ਤੋ ਤਾਂ ਅੰਗ ਪਰੇਸ਼ਾਨ ਹੋ ਕੇ ਆਪਣੇ ਪੇਕੇ ਪਿੰਡ ਦੇ ਵਿੱਚ ਬ੍ਰਹਮਾਕੇ ਦੇ ਵਿੱਚ ਵੀਰਪਾਲ ਕੌਰ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਬ੍ਰੇਟਕ ਨੇ 8 ਪੇਜ ਦਾ ਸਾਈਡ ਨੋਟ ਵੀ ਲਿਖੇ ਕੋਟੇਸੀਕੇ ਖਾ ਦੇ ਨੇੜੇ ਪਿੰਡ ਬ੍ਰਹਮਕੇ ਦੇ ਵਿੱਚ ਉਸ ਸਮੇਂ ਮਾਹੌਲ ਬੇਹਤ ਗੰਭੀਰ ਹੋ ਗਿਆ ਜਦੋਂ ਸਵਰਗਵਾਸੀ ਚਾਨਣ ਸਿੰਘ ਬ੍ਰਮਕੇ ਦੀ ਬੇਟੀ ਨੇ ਆਪਣੇ ਸੋਹਰੇ ਪਰਿਵਾਰ ਤੋਂ ਦੁਖੀ ਹੋ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਣਕਾਰੀ ਅਨੁਸਾਰ ਵੀਰਪਾਲ ਕੌਰ ਪੁੱਤਰੀ ਚਾਨਣ ਸਿੰਘ ਵਾਸੀ ਬ੍ਰਮਕੇ ਦਾ ਵਿਆਹ ਕਰੀਬ 5 ਸਾਲ ਪਹਿਲਾਂ ਜਸਦੀਪ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਖਰੜ ਦੇ ਨਾਲ ਹੋਇਆ ਸੀ ਵੀਰਪਾਲ ਕੌਰ ਦੇ ਭਰਾ ਸੁਖਵਿੰਦਰ ਸਿੰਘ ਦੇ ਵੱਲੋਂ ਪੁਲਿਸ ਨੂੰ ਦਿੱਤੇ ਗਏ ਬਿਆਨ ਅਨੁਸਾਰ ਵੀਰਪਾਲ ਕੌਰ ਦੇ ਪਤੀ ਤੇ ਉਸਦੇ ਸਹੁਰੇ ਪਰਿਵਾਰ ਵੱਲੋਂ ਦਾਜ ਦੀ ਮੰਗ ਕਰਦੇ ਆਂ ਵਿਆਹ ਤੋਂ ਕੁਝ ਸਮਾਂ ਬਾਅਦ ਹੀ ਲਗਾਤਾਰ ਵੀਰਪਾਲ ਕੌਰ ਨੂੰ ਹੌਂਦਵਾਦ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਕਈ ਵਾਰ ਤਾਂ ਕੁੱਟਮਾਰ ਵੀ ਕੀਤੀ ਜਾਂਦੀ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਰੀਬ ਇੱਕ ਮਹੀਨਾ ਪਹਿਲਾਂ ਵੀਰਪਾਲ ਕੌਰ ਨੂੰ ਕੁੱਟਮਾਰ ਕਰਨ ਤੋਂ ਬਾਅਦ ਘਰੋਂ ਕੱਢ ਦਿੱਤਾ ਗਿਆ ਤੇ ਉਹ ਆਪਣੇ ਪੇਕੇ ਪਿੰਡ ਬਰਮ ਕੇ ਵਿਖੇ ਆ ਗਏ। ਵੀਰਪਾਲ ਕੌਰ ਦੇ ਸਾਰੇ ਪਰਿਵਾਰ ਵੱਲੋਂ ਮਹਾਲੀ ਔਮੇਨ ਸੈਲ ਦੇ ਵਿੱਚ ਬੁਲਾ ਕੇ ਰਾਜੀ ਨਾਮਾ ਵੀ ਕਰਾਇਆ ਗਿਆ। ਵੀਰਪਾਲ ਕੌਰ ਨੂੰ ਤਲਾਕ ਦੇਣ ਦੀ ਗੱਲ ਕਹੀ ਗਈ ਪਰ ਵੀਰਪਾਲ ਕੌਰ ਤਲਾਕ ਦੇਣ ਲਈ ਤਿਆਰ ਨਹੀਂ ਹੋਈ। ਸੋਹਰੇਆ ਵਾਲਿਆਂ ਨੇ ਉਸਦੀ 4 ਸਾਲ ਦੀ ਬੱਚੀ ਸਰਗਣ ਨੂੰ ਵੀ ਉਸ ਦੇ ਕੋਲੋਂ ਖੋ ਲਿਆ ਤੇ ਉਲਟਾ ਧਮਕੀਆਂ ਦਿੱਤੀਆਂ ਨੇ ਕੁੜੀ ਦੇ ਭਰਾ ਨੇ ਕਿਹਾ ਹੈ ਕਿ ਅਸੀਂ ਆਪਣੀ ਕੁੜੀ ਆਪਣੇ ਬਰਮਕੇ ਪਿੰਡ ਲੈ ਕੇ ਆਏ ਭਰਾ ਨੇ ਕਿਹਾ ਕਿ ਮੈਂ ਆਪਣੇ ਲੜਕੇ ਨੂੰ ਮੋਗਾ ਤੋਂ ਦਵਾਈ ਦਿਵਾਉਣ ਦੇ ਲਈ ਗਿਆ ਸੀ ਪਰ ਜਦੋਂ ਭੈਣ ਵੀਰਪਾਲ ਘਰ ਦੇ ਵਿੱਚ ਇਕੱਲੀ ਸੀ ਉਸ ਨੇ ਮਾਨਸਿਕ ਸਰੀਰਕ ਤਸ਼ੱਦਦ ਦੇ ਵਿੱਚ ਇੱਕ ਖੁਦਕੁਸ਼ੀ ਨੋਟ ਲਿਖਿਆ ਤੇ ਜ਼ਹਿਰੀਲੀ ਚੀਜ਼ ਨਿਕਲ ਗਈ ਆਪਣੀ ਜੀਵਨ ਲੀਲਾ ਸਮਾਪਤ ਕਰ ਲੇ ਇਸ ਮੌਕੇ ਜਦੋਂ ਇਸ ਸਬੰਧ ਦੇ ਵਿੱਚ ਥਾਣਾ ਕੋਟਕ ਇਸੇ ਖਾਂ ਦੇ ਇੰਸਪੈਕਟਰ ਜਤਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮ੍ਰਿਤਕਾ ਵੀਰਪਾਲ ਕੌਰ ਦੇ ਭਰਾ ਦੇ ਬਿਆਨਾਂ ਤੇ ਪੰਜ ਲੋਕਾਂ ਦੇ ਮਾਮਲੇ ਦਰਜ ਕਰ ਲਏ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਵਕਫਾ ਖਟੀਮਾ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਕੀ ਨਾਮ ਇਹ ਜੀ ਦਾ ਸੁਖਿੰਦਰ ਸਿੰਘ ਜੀ ਸੁਖਿੰਦਰ ਵੀਰੇ ਭੈਣ ਦੀ ਪਰੂਆ ਕੀ ਗੱਲਬਾਤ ਹੋਈ ਹੈ ਸਾਰੀ ਉਹ ਇਹਨੂੰ ਸੋਹਣਾ ਪਰਿਵਾਰ ਬਹੁਤ ਤੰਗ ਪਰੇਸ਼ਾਨ ਕਰਦਾ ਹੈ ਦਾ ਹੀ ਦੇ ਦੀ ਮੰਨ ਕਰਦਾ ਹੈ ਕੁੱਟ ਮਾਰ ਕਰਦੇ ਸਨ ਤਾਂ ਕਰਕੇ ਫਿਰ ਉਹਨੇ ਕਹਿੰਦਾ ਚੱਕਿਆ ਕਪੜੀ ਪੁਲੀਸ ਨੂੰ ਕਿੰਨਾ ਟਾਈਮ ਹੋ ਗਿਆ ਸੀ ਬਾਈ ਨੂੰ ਕੁੜੀ ਨੂੰ ਵੀ ਇਹਨੂੰ ਭਾਈ ਸੀ ਪੰਜਾ ਸਾਲਾਂ ਦੇ ਵਿੱਚ ਪਹਿਲਾਂ ਵੀ ਕਦੇ ਲੜਾਈ ਝਗੜਾ ਹੋਇਆ ਜਾਂ ਪਹਿਲਾਂ ਸ਼ੁਰੂ ਤੋਂ ਲੈ ਕੇ ਜਦੋਂ ਮਤਲਬ ਉਹਨਾਂ ਦੇ 18 ਦਿਨਾਂ ਬਾਅਦ ਹੀ ਉਹਨਾਂ ਦੇ ਘਰ 'ਚ ਲੜਾਈ ਝਗੜਾ ਸ਼ੁਰੂ ਹੋ ਗਿਆ ਸੀ ਉਸ ਤੋਂ ਬਾਅਦ ਮੇਰੀ ਮਾਂ ਦੇ ਸਾਹਮਣੇ ਵੀ ਉਹਨੇ 벨ਟ ਪਾ ਕੇ ਗੁੱਟੀ ਇੱਕ ਨਹੀਂ ਇੱਕ ਰੀ ਡੰਡਿਆਂ ਨਾਲ ਗੁੱਟੀ ਮੇਰੀ ਮਾਂ ਦੇ ਸਾਹਮਣੇ ਵੀ ਬਹੁਤ ਉਹਨੇ ਘਟਿਆ ਨੂੰ ਪਰ ਅਸੀਂ ਪੰਚਾਇਤਾਂ ਬੰਦਲੇ ਜਾਂਦੇ ਰਹਾਂ ਪਰ ਉਹ ਘਰ ਵਸਾਉਣਾ ਚਾਹੁੰਦੀ ਸੀ ਹਾਲ ਦਾ ਵੀ ਮੇਰਾ ਕਿਸੇ ਤਰੀਕੇ ਘਰ ਵਸ ਜੇ ਪਰ ਅੰਡ ਤੇ ਆ ਕੇ ਜਦੋਂ ਉਹਨੂੰ ਪਤਾ ਲੱਗਾ ਵੀ ਕੋਈ ਹੱਲ ਨਹੀਂ ਹੈਗਾ ਤੇ ਉਹਨੇ ਮੌਤ ਵਾਲਾ ਕਦਮ ਚੁੱਕੀ ਸੰਦੇ ਕਿ ਕਾਰਨ ਕੀ ਸੀ ਥੋੜ ਦੇ ਮਾਰਦੇ ਕਿਉਂ ਸੀਗੇ ਕਿਉਂ ਤੰਗ ਪ੍ਰੇਸ਼ਾਨ ਕਰਦੇ ਸਾਰਾ ਪਰ ਉਹ ਇਹ ਮਾਰਦੇ ਸੀ ਮਗਰ ਲੱਗਦਾ ਸੀ ਆਪਣੇ ਮਾਂ ਪਿਓ ਦੀ ਆਪਣੇ ਜੇੜ ਚਟਾਨੀ ਦੀ ਜਿਵੇਂ ਉਹਨਾਂ ਕਹਤਾ ਜੇ ਸੱਸ ਸਹੁਰਾਈ ਜਿਹੜਾ ਉਹਦੇ ਕੁੜੀ ਦਾ ਹਨਾ ਜਿਵੇਂ ਉਹਨਾਂ ਕਹਤਾ ਉਹ ਵੇਹੀ ਕਰਦਾ ਸੀਗਾ ਉਹ ਇੰਦਿਆ ਤਾਂ ਬਣਿਆ ਹੀ ਨਹੀਂ ਇੰਦਿਆ ਤਾਂ ਕੋਈ ਗੱਲ ਸੁਣੀ ਹੋਈ ਨਹੀਂ ਕਦੀ ਇਹਨੇ ਵੀ ਇੱਕ ਬੰਦੇ ਨੂੰ ਆਪਾਂ ਵਾਰ-ਵਾਰ ਜੇ ਕਹੀ ਜਾਵਾਂਗੇ ਹਨਾ ਉਹ ਬੰਦਾ ਕੁਛ ਨਾ ਕੁਛ ਤਾਂ ਕਦਮ ਚੱਕੂਗਾ ਹੀ ਆਪਣਾ ਫਿਰ ਤੁਸੀਂ ਦੱਸਿਆ ਕੀ ਕੋਈ ਸੈਡ ਨੋਟ ਵੀ ਛੱਡ ਕੇ ਗਈ ਉਹਦੇ ਵਿੱਚ ਕੀ ਲਿਖਿਆ ਕਿਹੜਾ ਕਿਹੜਾ ਨਾਮ ਲਿਖਿਆ ਉਹਦੇ ਵਿੱਚ ਜੀ ਤੇ ਸੱਸ ਸਹੁਰਾ ਤੇ ਉਹਦਾ ਹਸਬੰਡ ਤੇ ਜਿਹੜੀ ਜਿਥਾਨੀ ਉਹਨਾਂ ਸਾਰਿਆਂ ਦੇ ਨਾਮ ਲਿਖੇ ਕਿ ਮੈਂ ਸਾਰਿਆਂ ਨੇ ਬਹੁਤ ਤੰਗ ਪ੍ਰੇਸ਼ਾਨ ਕੀਤਾ ਇਹ ਮੈਂ ਲੈ ਕੇ ਕੀ ਗਏ ਨੇ ਵਿੱਚ ਉਹ ਰਿਗਾਰਡ ਦੇ ਵਿੱਚ ਲਿਖਿਆ ਕੋਈ ਕੱਲਾ ਕੁਛ ਨਹੀਂ ਆ ਉਹ ਲੈ ਕੇ ਗਏ ਨੇ ਜੀ ਕਿ ਮੇਰੇ ਨਾਲ ਬਹੁਤ ਤਸ਼ੱਦਦ ਹੋਇਆ ਹੈ ਮੇਰੇ ਨਾਲ ਬਹੁਤ ਕੁੱਟਮਾਰ ਹੋਈ ਹੈ ਤਾਜ ਤੇਜ ਮੰਗਦੇ ਸੀ ਮੇਰੇ ਤੋਂ ਤੇ ਮੈਨੂੰ ਇਨਸਾਫ ਦਵਾਇਆ ਜਾਵੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰਕਾਰ ਵੱਲੋਂ ਮੈਨੂੰ ਇਨਸਾਫ ਮਿਲੇ ਅੱਜ ਆਈ ਸੀ ਕੁੜੀ ਜਦੋਂ ਆਪਣੇ ਸਾਡੇ ਕੋਲ ਆਈ ਹੋਈ ਸੀ ਕਿੰਨਾ ਟਾਈਮ ਗਾ ਸਾਡੇ ਕੋਲ ਮਹੀਨਾ ਪੜਤਾਈਦੀ ਉਹਨੂੰ ਕਹੇ ਪਤਾ ਲੱਗ ਵੀ ਇਹ ਕੀ ਗੱਲ ਆਈ ਕਰ ਲਈ ਕੁੜੀ ਨੇ ਜਾ ਟੂਟੇ ਪਰ ਮੇਰਾ ਤਾਂ ਇਹ ਮੁੰਡਾ ਸੀ ਦਾਤ ਲਈ ਮੋਗਾ ਮੋਗੇ ਦਾਖਲ ਸੀ ਗਈ ਸਾਨੂੰ ਤਾਂ ਫੋਨ ਆਇਆ ਜੀ ਕੁੜੀ ਘਰੇ ਇਕੱਲੀ ਸੀ ਸਾਨੂੰ ਇਹ ਨਹੀਂ ਸੀ ਪਤਾ ਵੀ ਇਹਨੇ ਇਹ ਕੰਮ ਕਰ ਲੈਣਾ ਜੀ ਤੇ ਸਾਨੂੰ ਤਾਂ ਫੋਨ ਆਇਆ ਜੀ ਇਹਨੇ ਆ ਕੰਮ ਕਰਕੇ ਜੀ ਉਹਨੇ ਦਵਾਈ ਪੀ ਲਈ ਜੀ ਉਦੋਂ ਪਹਿਲਾਂ ਤੁਹਾਡੇ ਨਾਲ ਗੱਲ ਹੋਈ ਸੀ ਪਹਿਲਾਂ ਫੋਨ ਪਹਿਲਾਂ ਮੇਰੇ ਨਾਲ ਗੱਲ ਹੋਈ ਮੈਨੂੰ ਇੱਕ ਫੋਨ ਲਾ ਕੇ ਆਂਦੀ ਮੈਨੂੰ ਇਨਸਾਫ ਚਾਹੀਦਾ ਇਨਸਾਫ ਮਿਲਣਾ ਚਾਹੀਦਾ ਕਿਵੇਂ ਮਰਦੀ ਇਨਸਾਫ ਦਵਾ ਕਹਿੰਦੀ ਉਹਨਾਂ ਨੂੰ ਅੰਦਰ ਖਾਓ ਕਿਉਂ ਮੈਨੂੰ ਇਨਸਾਫ ਚਾਹੀਦਾ ਤੁਹਾਨੂੰ ਦੱਸਤਾ ਸੀ ਉਹਨੇ ਵੀ ਮੈਂ ਕੰਮ ਕਰ ਲਿਆ ਹਾਂਜੀ ਮੈਨੂੰ ਉਹ ਤੋਂ ਉਹ ਤੋਂ ਨਹੀਂ ਵੀ ਪਤਾ ਲੱਗਾ ਜੀ ਮੈਨੂੰ ਇੱਕ ਗੱਲ ਮੈਂ ਕਿਹਾ ਵੀ ਮੈਂ ਤੋਂ ਕੁਝ ਕਰੀ ਨਾ ਉਸ ਤੋਂ ਬਾਅਦ ਮੈਨੂੰ ਪਤਾ ਲੱਗ ਫੋਨ ਆਇਆ ਵੀ ਉਹਨੇ ਆ ਕੰਮ ਕਰਤਾ ਏ ਆਨੂ ਕਹੀ ਗਿਆ ਮਾ ਕੁਛ ਕਰੀ ਨਾ ਕੁਛ ਕਰੀ ਨਾ ਪਰ ਉਹਨੇ ਛੇਂ ਪਹਿਲਾਂ ਵੀ ਕਰਤਾ ਵੇ ਜਦੋਂ ਮੈਨੂੰ ਫੋਨ ਲਾਇਆ ਪਰ ਮਿਲ ਕੇ ਲਾਇਲ ਮਾ ਕੋਟਨਾ ਗੱਲ ਹੋਈਏ ਤੇ ਲਾਸਟ ਵਾਰ ਇੱਕ ਵਾਰ ਨੇ ਕਿਹਾ ਬਸ ਇਨਸਾਫ ਦਵਾ ਦੇ ਬਸ ਫੋਨ ਕਰਕੇ ਨੇ ਕਰੀ ਗਿਆ ਇਨਸਾਫ ਦਵਾਦੀ ਮੈਨੂੰ ਹੁਣ ਕੀ ਮੰਗ ਕੀ ਆ ਥੋੜੀ ਮੰਗੇ ਇਹ ਵੀ ਇਹਨਾਂ ਨੂੰ ਸਖਤ ਸਖਤ ਸਜ਼ਾ ਦਿੱਤੀ ਜਾਵੇ ਸਭ ਤੋਂ ਸਭਾ ਸਾਰੇ ਅੰਦਰ ਹੋਣੇ ਚਾਹੀਦੇ 700 ਰਾਜੇੜ ਕੇ ਥਾਣੀ ਉਹਦਾ ਘਰ ਵਾਲਾ ਸਾਰੇ ਅੰਦਰ ਜਣ ਸਾਰੇ ਉਹਦੇ ਮੌਤ ਦਾ ਮੇਨ ਕਾਰਨ ਹੀ ਸਾਰੇ ਇਹ ਨੇ ਸਾਰਿਆਂ ਨੇ ਬਹੁਤ ਪਛਰਦਾ ਦਿੱਤਾ ਹੀ ਬਹੁਤ ਅਤਿਆਚਾਰ ਕੀਤਾ ਨੇ ਪਹਿਲੇ ਦਿਨ ਤੋਂ ਹੀ ਉਹਦੇ ਨਾਲ ਅਤਿਆਚਾਰ ਹੋਇਆ ਹੀ ਕੁੜੀ ਵੀ ਭੋਲੀ ਹੁੰਦੇ ਕੋਈ ਨਹੀਂ ਕੋਈ ਮਾਤਾ ਜੀ ਕੀ ਨਾਮ ਆ ਜੀ ਵਕਸ਼ੀ ਜੀ ਕੋਰ ਮਾਤਾ ਜੀ ਕੀ ਘਟਨਾ ਵਾਪਰੀ ਜਿਹੜੀ ਬੇਟੀ ਆਪਣੀ ਮੌਤ ਹੋਈ ਜੀ ਸਾਰੀ ਗੱਲ ਬਾਤ ਸੀ ਉਹਨੂੰ ਪੈਨੋ ਪਰਮਾਤ ਕਰੋਂ ਪੱਟਿਆ ਗਿਆ ਸੀ ਕਰੋ ਪੱਟਿਆ ਸੀ ਜਾ ਕੇ ਲਏ ਆਂ ਕੁਛ ਦੇ ਮਾਰ ਕਿਸ ਮੇਰੀ ਤੇ ਆਥ ਜੋੜਦੇ ਸੀ ਮੇਰਾ ਘਰ ਬੰਦ ਲੈਣ ਤੇ ਮੇਰਾ ਘਰ ਘਰ ਬਣਾਉਂਦੀ ਬਣਾਉਂਦੀ ਮੇਰੀ ਤੇ ਅਈ ਠੇਰੇ ਸੀ ਕੋਈ ਗੱਲ ਦੱਸਦੀ ਹੈ ਉੱਥੇ ਜੋ ਵੀ ਹੁੰਦਾ ਸੀ ਨਾ ਉਹਨੇ ਕਦੀ ਨਹੀਂ ਸਦਿਆ। ਥੋੜਾ ਜਿਹਾਨ ਘਬਰਾ ਲੱਗਦਾ ਹੈ। ਅਸੀਂ ਉਹਦਾ ਕੁੜੀ ਲੈ ਆਇਆ। ਲੈ ਆਂਦਾ ਕੁੜੀ ਨਾ ਹੁੰਦਾ ਜੋ ਨਾ। ਅਸੀਂ ਲੈ ਕੇ ਆਏ। ਫਿਰ ਮੈਂ ਫੋਨ ਲਾਇਆ ਮੈਂ ਹਾਂ ਕੁੜੀ ਲੈ ਜਾ ਤੁਰਨ ਕੇ। ਆਦਾ ਮੈਂ ਕੁੜੀ ਆਤੀ ਲੈ ਜਾਗਾ ਮੈਂ ਤੁਹਾਡੇ ਕੁੜੀ ਨਹੀਂ ਲੈ ਕੇ ਜਾਣਾ। ਤੂੰ ਤੰਗ ਪਰੇਸ਼ਾਨ ਕਿਉਂ ਕਰਦੇ ਸੀ ਮਤੈ ਜੀ? ਕੀ ਗੱਲ ਕੀ ਸੀ? ਤੰਗ ਪਰੇਸ਼ਾਨ ਇਹੋ ਹੀ ਬੱਚੀ ਜਿਹੜੀ ਸੀ ਛੋਟੀ ਉਹ ਬਿਮਾਰ ਸੀ। ਧੰਨਵਾਦ ਬੱਸ। ਮੇਰ ਸੱਸ ਸੋਹਰਾ ਇਹ ਗੱਲਾਂ ਨਹੀਂ ਸਾਨੂੰ ਪਹਿਲਾਂ ਆਖਿਆ ਦਾਜ ਦਿਓ ਪਹਿਲਾਂ ਪਹਿਲਾਂ ਆਖਿਆ ਦਾਜ ਨਹੀਂ ਦੇਣਾ ਦੁਰ ਕਿ ਆਖਣਗੇ ਸੱਸ ਰੋ ਕੇ ਆਦੇ ਤੇਰੇ ਭਾਂਡੇ ਲੀ ਗਏ ਤੇਰਾ ਹੋ ਨਹੀਂ ਇਹ ਅਗਰ ਆ ਮਸਾਰਾ ਕੁਝ ਦੇ ਕੇ ਆਉਂਗਾ ਬਾਈ ਤੋਂ ਵੀ ਦੇ ਦੇਣ மீர சாம ਵੀਨੇ ਘੇਰੋ ਨੁਕਤੇ ਆਂਦਾ ਮੈਂ ਪੁਲਿਸ ਬੁਲਾ ਕੇ ਤੁਹਾਨੂੰ ਹੁਣੇ ਮਾਮਾ ਥਿੰਨਾਂ ਦੇ ਬਾਹਰ ਕੱਢ ਦੇਵਾਂ ਮੈਂ ਆਹ ਮੇਰੀ ਧਕਾਰ ਵਾਸਤਾ ਰਹਿਂਦੀ ਮੈਂ ਧੀ ਨੂੰ ਇੱਥੇ ਹੀ ਸੁਣਾਂ ਮੈਂ ਇਹੋ ਹੀ ਗਾਣਤੀ ਰਹਿਣਾ ਜਿਵੇਂ ਮੇਰੀ ਧਕਾਰ ਵਣੇ ਜੇ ਉੱਪਰ ਗਿਆਨਾ ਤੇ ਆਖਣਾ ਬਈਰ ਦਾ ਇੱਕੋ ਜੀ ਵੀ ਖੜਨੇ ਰਹਿੰਦੇ ਹੁੰਦੇ ਸੀ ਵੇਰ ਉੱਪਰ ਜਾਣਾ 10 ਮਿੰਟ ਦਾ ਟਾਈਮ ਦੇਣਾ ਬਿਨਾਂ ਆ ਕੇ ਛੇਤੀ ਛੇਤੀ ਥੱਲੇ ਆ ਜਾਓ ਤੇ ਉੱਪਰ ਪਾਣੀ। ਵੇਰ ਅਸਈ ਜਾਣਾ ਤੇ ਆਖਣਾ ਤੂੰ ਥੱਲੇ ਹੀ ਰਹਿਣਾ ਉੱਤੇ ਨਹੀਂ ਜਾਣਾ ਜਦੋਂ ਬਰਾਉਣੇ ਨੇ 10 ਵਜੇ ਆਉਣਾ ਜਿੱਪ ਨੇ 11 ਵਜੇ ਆਉਣਾ ਉਦੋਂ ਅਸੀਂ ਉਹਨਾਂ ਨਾਲ ਚੱਲਾਂਗੇ। ਤੰਗ ਪਰੇਸ਼ਾਨ ਕੌਣ-ਕੌਣ ਕਰਦਾ ਤੁਸੀਂ? ਸਾਡੇ ਸੱਸ ਚੌਰਾਵੀ। ਕੋਈ ਆਖੇਗਾ ਆ ਨਿਆਣੇ ਨਹੀਂ ਆ ਨਿਆਣੇ। ਯੂ ਚੋ ਪਟੈਂਟ ਡੇਟ ਐਨੇ ਬਸ ਕਦੇ ਕੋਈ ਆ ਕੇ ਦੇ ਕੋ ਭਾਂਡਾ ਖੜਕਾ ਪਿਆ ਤੇ ਇਹਦਰ ਪਿਓ ਨਾ ਤਿੰਨ ਤੋਂ ਭਾਂਡੇ ਪਾਣੀ ਮੁੜ ਕੇ ਮੈਂ ਭਾਂਡੇ ਕਿ ਜੋ ਚੀਜ਼ ਕਰਦਾ ਵਰਤੋਂ ਦਾ ਜੋ ਵੀ ਇਹ ਆਗਾਮ ਮੇਰੇ ਕੋਲ ਸਾਹ ਪਤਾ ਵੀ ਅਸ ਮੈਂ 10 ਲੱਖ ਦਾ ਸਮਾਨ ਵੇਚ ਕੇ ਕਰ ਦਿੱਤਾ ਸੋ ਨਾ ਵਿਕਾਇਆ ਸਾਰਾ ਕੁਝ ਅਸੀਂ ਦਿੱਤਾ ਹੈ ਕਿਦਾਂ ਦੀ ਕੀ ਚਾਹੁੰਦੇ ਹੋ ਕਿ ਕਿਸ ਤਰ੍ਹਾਂ ਦੀ ਜਿਹੜੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ ਹੋਣਾ ਚਾਹੀਦਾ ਪ੍ਰਸ਼ਾਸਨ ਤੋਂ ਇਹ ਹੋਈ ਹੋਣਾ ਚਾਹੀਦਾ ਵੀ ਸਾਨੂੰ ਨਾ ਇਨਸਾਫ ਲੈਣਾ ਚਾਹੀਦਾ ਉਹ ਸਾਡੇ ਧੀ ਨੂੰ ਤੰਗ ਦਾ ਇਨਸਾਫ ਨਹੀਂ ਆ ਜਾਵੇ ਸਾਡੀ ਧੀ ਨੇ ਤੰਗ ਹੋ ਕੇ ਇਹ ਖੰਗ ਕੀਤਾ ਇਹ ਇੱਕ ਲੜਕੀ ਵੀਰਪਾਲ ਕੌਰ ਜੀ ਦੀ ਉਮਰ ਕਰੀਬ 35 ਸਾਲ ਸੀ ਇਹਦੇ ਬਾਰੇ ਜਿਹੜਾ ਜ਼ਹਿਰੀਲੀ ਦਵਾਈ ਪੀ ਕੇ ਸੁਸਾਇਡ ਕੀਤਾ ਗਿਆ ਹੈ ਤੇ ਜਿਸ ਦੇ ਸਬੰਧ ਚ ਥਾਣਾ ਕੋਟਿਸਖਾਂ ਵੱਲੋਂ ਮਕਦਮਾ ਨੰਬਰ 92 ਅੰਡਰ ਸੈਕਸ਼ਨ ਅੰਡਰ ਸੈਕਸ਼ਨ 108 ਬੀ ਐਨ ਐਸ ਤੇ ਤਹਿਤ ਜਿਹੜਾ ਮਕਦਮਾ ਦਰਜ ਕੀਤਾ ਗਿਆ ਜੀ ਇਹ ਲੜਕੀ ਵੱਲੋਂ ਇੱਕ ਸੁਸਾਈਡ ਨੋਟ ਜਿਹੜਾ ਉਹ ਆਪਣੇ ਸੁਸਾਈਡ ਕਰਨ ਤੋਂ ਪਹਿਲਾਂ ਛੱਡਿਆ ਗਿਆ ਸੀ ਜਿਸ ਦੇ ਆਧਾਰ ਤੇ ਪੰਜ ਵਿਅਕਤੀਆਂ ਦੇ ਖਿਲਾਫ ਜਿਹੜਾ ਮਕਦਮਾ ਦਰਜ ਹੋਇਆ ਹੈ ਜੀ ਪਨਾ ਵੱਲੋਂ ਲੜਕੀ ਵੀਰਪਾਲ ਘਰਵਾਲੋਂ ਆਪਣੇ ਆਪਣੇ ਪਤੀ ਸੱਸ ਸਹੁਰੇ ਅਤੇ ਜੇਠ ਜਠਾਣੀ ਦਾ ਜਿਹੜਾ ਨਾਮ ਜਿਹੜਾ ਸੁਸਾਈਡ ਨੋਟ ਵਿੱਚ ਲਿਖਿਆ ਗਿਆ ਤੇ ਇਨ੍ਹਾਂ ਪੰਜਾਂ ਵਿਅਕਤੀਆਂ ਦੇ ਖਿਲਾਫ ਬਾਈ ਨੇਮ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਜੀ ਬਾਕੀ ਹਾਲੇ ਅਸੀਂ ਰੇਡ ਕਰ ਰਹੇ ਹਾਂ ਜੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਤਪਤੀਸ਼ ਚੜੀ ਆਓ ਉਹਨਾਂ ਚਲੇਵਾਂਗੇ